ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਬਲੌਗ ਆ ਜੀ ਕਿ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਇੱਕ ਮਸ਼ੀਨ ਆਪਾਂ ਜਿਹੜੀ syan ਸੀ ਆਪਣੇ ਕੋਲੇ, ਆਪਾਂ ਸੇਲ ਕਰਤੀ ਆ। ਤੇ ਤਕਰੀਬਨ ਆਪਣੇ ਬੰਦੇ ਵੀ ਆਪਣੇ ਆਪਣੇ ਲਾਭ ਦੀ ਲੈ ਕੇ ਗਏ ਆ, ਯਾਨੀ ਕਿ ਫਿਰੋਜ਼ਪੁਰ ਤੋਂ ਤਕਰੀਬਨ ਅੱਗੇ ਗਈ ਆ ਇਹ, ਪੰਦਰਾਂ ਕੁ ਕਿਲੋਮੀਟਰ ਅੱਗੇ ਗਈ ਆ। ਪਿੰਡ ਕਿਹੜਾ ਦੱਸਿਆ ਉਹਨਾਂ ਨੇ, ਬਾਈ ਰਸਾਈ ਕਰ ਗਏ ਤੇ ਉਹਨਾਂ ਨੇ ਯਾਨੀ ਕਿ ਕੱਲ੍ਹ ਜਾਂ ਪਰਸੋਂ ਤੱਕ ਲੈ ਜਾਣੀ ਕੰਬਾਈਨ। ਕੰਬਾਈਨ ਦਾ ਤੁਹਾਨੂੰ ਆਪਾਂ ਦੱਸਦੇ ਆ ਵੀ ਇਹਨੇ ਕਿੰਨੀ ਕੁ ਕੰਡੀਸ਼ਨ ਸਾਫ਼ ਸੀ ਜਾਂ ਕਿਸੇ ਤਰ ਕਿਸ ਤਰ੍ਹਾਂ ਦੀ ਕੰਬਾਈਨ ਸੀ। syan syan ਸ਼ੂਨ ਵਗੈਰਾ ਕਹਿੰਦੇ ਇਹਨੂੰ। ਤੇ ਆਪਾਂ ਵੀ ਲਿਆਂਦੀ ਆ ਤੇ ਦੇਖੋ ਜੀ, ਆਪਾਂ ਕੋਈ ਚੀਜ਼ ਨਹੀਂ ਦੀ ਜਿਵੇਂ ਵੀ ਖੜੀ ਆ ਉਵੇਂ ਵੀ ਇੱਕੋ ਸੇਨ ਲਗਾਇਆ ਆਪਾਂ ਤੇ ਆਪਾਂ ਇਹ ਕਰਤੀ ਸੇਲ। ਤੇ ਚੈਨ ਚੂਨ ਵਗੈਰਾ ਓਕੇ ਹੀ ਆ। ਤੇ ਤੁਹਾਨੂੰ ਦਿਖਾਉਂਦੇ ਟਾਇਰਾਂ ਦੀ ਦੇਖੋ ਕੰਡੀਸ਼ਨ ਕਿੰਨੀ ਚੰਗੀ ਸੀ। ਤੇ ਜਿਹੜਾ ਮੇਰਾ ਵੀਰ ਲੈ ਕੇ ਗਿਆ ਉਹਨੂੰ ਵਾਧੇ ਹੀ ਕਰੂਗੀ। ਆਪਣੇ ਕੋਲ ਵੀ ਕਰਮਾਂ ਵਾਲੀ ਬਹੁਤ ਵਧੀਆ ਚੱਲੀ ਆ ਮਸ਼ੀਨ, ਬਹੁਤ ਇਹਨੇ ਕੰਮ ਖਿੱਚਿਆ ਤੇ ਕੰਮ ਵੀ ਵਧੀਆ ਕੀਤਾ। ਆਪਾਂ ਜੀ ਡਰਾਈਵਰਾਂ ਦੇ ਕਰਕੇ ਵੇਚੀ ਆ, ਡਰਾਈਵਰ ਕਿਉਂਕਿ ਬਹੁਤ ਪਰੇਸ਼ਾਨ ਕਰਦੇ ਆ। ਹੁਣ ਤੁਹਾਨੂੰ ਪਤਾ ਹੀ ਆ, ਜਿਹੜੇ ਤਾਂ ਪਹਿਲੇ ਡਰਾਈਵਰ ਸੀ, ਡਰਾਈਵਰਾਂ ਨੇ ਕੰਬਾਈਨਾਂ ਲੈ ਲਈਆਂ। ਹੁਣ ਜਿਹੜੇ ਡਰਾਈਵਰ ਹੁੰਦੇ ਆ, ਜਿਹੜੇ ਤਾਂ ਡਰਾਈਵਰ ਸੀ ਪਹਿਲੋਂ ਪੂਰੇ ਫੁੱਲ ਮਾਰ ਡਰਾਈਵਰ ਵਗੈਰਾ, ਜਿਨ੍ਹਾਂ ਨੂੰ ਪੂਰੀ ਨੌਲੇਜ ਸੀ, ਉਹਨਾਂ ਨੇ ਤਾਂ ਲੈ ਲਈਆਂ ਕੰਬਾਈਨਾਂ। ਜਿਹੜੇ ਹੁਣ ਵਿਚਾਰੇ ਵੱਲ ਸਿੱਖਣ ਵਾਲੇ ਆ, ਉਹ ਡਰਾਈਵਰ ਬਣ ਕੇ ਕੰਬਾਈਨਾਂ ਲੱਗਦੇ ਆ, ਕਿਉਂਕਿ ਉਹਨਾਂ ਰਿਪੇਅਰਿੰਗ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ ਕਿਸੇ ਨੂੰ। ਕੋਈ ਬੰਦਾ ਹੈਗਾ ਜਿਹਨੂੰ ਪੂਰੀ ਨੌਲੇਜ ਆ, ਤੇ ਤਕਰੀਬਨ ਕਈ ਬੰਦਿਆਂ ਨੂੰ ਕੋਈ ਨੌਲੇਜ ਵਗੈਰਾ ਨਹੀਂ ਹੁੰਦੀ। ਤੇ ਆ ਤੁਹਾਨੂੰ ਇਹਦਾ ਆਪਾਂ ਚੈੱਕ ਕਰਵਾਉਂਦੇ ਹਾਂ ਪੂਰਾ, ਕੀ ਕੁਛ ਇਹਦੇ ਨਾਲ ਸਮਾਨ ਸੀ ਤੇ ਕਿਵੇਂ ਦੀ ਆਈ ਆ, ਕਿੰਨੇ ਦੀ ਆਪਾਂ ਲੈਣ ਤੇ ਕਿੰਨੇ ਦੀ ਸੇਲ ਕੀਤੀ, ਸਭ ਕੁਝ ਦੱਸਾਂਗੇ। ਆ ਦੇਖੋ ਜੀ, ਇਹਨੂੰ ਇੱਕ ਤਾਂ ਡਿਸਟ੍ਰੀਬਿਊਟਰ ਨਵਾਂ ਪਾਇਆ ਸੀ, ਬਿਲਕੁਲ ਓਕੇ। ਦੂਸਰੀ ਗੱਲ ਹੈ ਕਿ ਇਹਨੂੰ ਆਰਮੀ ਟੋਲ ਵੀ ਨਵਾਂ ਹੀ ਪਾਇਆ। ਆ ਦੇਖੋ ਅਜੇ ਥੱਲੇ ਸਟਿੱਕਰ ਵਗੈਰਾ ਲੱਗਾ, ਯਾਨੀ ਕਿ ਅਜੇ ਤੱਕ ਸੀਲ ਬੰਦ ਹੀ ਆ। ਤੇ ਥ੍ਰੈਸ਼ਰ ਵੀ ਇੱਕ ਪਾਸੋਂ ਚੱਲਿਆ ਇਹਦਾ, ਇਹ ਨਹੀਂ ਕਿ ਦੂਜੇ ਪਾਸੋਂ ਨਹੀਂ ਚੱਲਿਆ, ਯਾਨੀ ਕਿ ਮਸ਼ੀਨ ਬਹੁਤ ਘੱਟ ਚੱਲੀ ਆ। ਤੇ ਬਾਕੀ ਰਿਮ ਚੈੱਕ ਕਰੋ, ਰਿਮ ਦੀ ਕੰਡੀਸ਼ਨ ਜੀ ਕਿੱਦਾਂ ਦੀ ਆ। ਓਕੇ ਰਿਮ ਆ, ਕਿਤੋਂ ਰਿਮ ਨਹੀਂ ਕੋਈ ਦਾਗਾ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਵਧੀਆ ਚ ਪਿਆ। ਤੇ ਬਾਕੀ ਪੱਲੇ ਪੁੱਲੇ ਵੀ ਪੂਰੀ ਰਿਪੇਅਰ ਹੋਈ ਮਸ਼ੀਨ ਆਪਾਂ ਲੈ ਕੇ ਆਏ। ਤੇ ਆਹ ਦੇਖੋ ਪੱਲਿਆਂ ਪੁੱਲਿਆਂ ਵਗੈਰਾ ਕਿਸੇ ਚੀਜ਼ ਦਾ ਕੰਮ ਨਹੀਂ, ਇਹਦਾ ਕੰਮ ਹੈਗਾ ਜੀ। ਆਹ ਦੇਖੋ, ਆਹ ਰੇਲ ਥੱਲੇ ਵਾਲੀ ਆ, ਬਸ ਇਕੱਲੀ ਇਹੋ ਹੀ ਲੱਗੂਗੀ ਜੇ ਲਾਉਣੀ ਆ ਤਾਂ ਬੰਦੇ ਨੇ ਲੋਕਲ ਚਲਾਉਣੀ ਤਾਂ ਇਹਦੀ ਵੀ ਕੋਈ ਜ਼ਰੂਰਤ ਨਹੀਂ ਹੈ। ਬਾਕੀ ਗਰਾਰੀਆਂ ਤੁਹਾਨੂੰ ਦਿਖਾਣੇ, ਗਰਾਰੀਆਂ ਗਰੂਰੀਆਂ ਬਿਲਕੁਲ ਓਕੇ ਆ, ਨਵੀਆਂ ਗਰਾਰੀਆਂ, ਨਵੇਂ ਬੈਰਿੰਗ ਪਾਏ ਆ। ਦੇਖੋ ਬੈਰਿੰਗ ਤਾਂ ਕੋਈ ਵੀ ਨਹੀਂ ਪਾਉਣਾ ਪਊਗਾ। ਆਹ ਦੇਖੋ, ਆਹ ਵੀ ਨਵਾਂ ਹੀ ਪਾਇਆ, ਆਹ ਵੀ ਬੈਰਿੰਗ ਨਵਾਂ ਹੀ ਆ। ਬੈਰਿੰਗ ਦੇ ਤਾਂ ਬਾਈ ਨੂੰ ਕੋਈ ਵੀ ਨਹੀਂ ਚੀਜ਼ ਪਾਉਣੀ ਪੈਣੀ। ਤੇ ਆ ਮੇਨ ਚੀਜ਼ ਹੁੰਦੀ ਆ ਜੀ ਆਹ ਚੀਜ਼, ਆਹ ਚੈੱਕ ਕਰੋ। ਤੇ ਆਹ ਦੇਖੋ, ਕਿਤੋਂ ਕੋਈ ਮੂੰਹ ਵਗੈਰਾ ਨਹੀਂ ਗਲਿਆ ਜਾਂਦਾ, ਕੋਈ ਕੁਝ ਨਹੀਂ। ਇਹ ਬਿਲਕੁਲ ਮੇਨ ਚੀਜ਼ ਇਹੀ ਹੁੰਦੀ, ਜੇ ਇੱਥੇ ਗੰਦ ਵੱਜਿਆ ਹੋਊਗਾ ਤੇ ਬੰਦੇ ਨੂੰ ਕੀ ਚੰਗੀ ਦਿਖੂਗੀ ਵੀ ਇਹਦੇ ਕੀ। ਆਹ ਚੀਜ਼ ਸਾਫ਼ ਹੋਣੀ ਚਾਹੀਦੀ ਆ।
ਤੇ ਆਪਾਂ ਵੀਡੀਓ 'ਚ ਜੁੜੇ ਰਿਹਾ, ਆਪਾਂ ਪੂਰਾ ਦੱਸਾਂਗੇ ਡਿਟੇਲ ਆਪਾਂ ਕਿੰਨੇ ਦੀ ਸੇਲ ਕੀਤੀ ਆ, ਕਿੰਨੇ ਦੀ ਲਿਆਏ ਸੀ। ਬਾਕੀ ਟਾਇਰ ਤੇਈ ਮਾਰਕ ਦੇ ਆ, ਤੇਈ ਮਾਡਲ ਦੇ ਆ। ਟਾਇਰ ਬਿਲਕੁਲ ਪਚਾਨਵੇਂ ਅਠਾਨਵੇਂ ਪੈਸੇ ਆ, ਪਚਾਨਵੇਂ ਜਾਂ ਅਠਾਨਵੇਂ, ਤੇਈ ਮਾਡਲ ਦੇ ਟਾਇਰ ਲੋਕਲ ਚੱਲੇ। ਤੇ ਆਹ ਦੇਖੋ ਬੈਰਿੰਗ ਚੈੱਕ ਕਰੋ। ਤੇ ਮਸ਼ੀਨ ਦਾ ਰੰਗ ਅਜੇ ਓਰੀਜਨਲ ਰੰਗ ਹੈ, ਕੋਈ ਕਿੱਥੋਂ ਪੂਛ ਵਗੈਰਾ ਨਹੀਂ ਗਲੀ ਕੋਈ ਕਿਤੋਂ ਵੀ। ਆ ਚੈੱਕ ਕਰੋ, ਪੂਰੀ ਮਸ਼ੀਨ ਓਰੀਜਨਲ ਹੈ। ਤੇ ਆਪਾਂ ਵੀ ਇਹਦਾ ਯਾਨੀ ਕਿ ਕੋਈ ਰਿਪੇਅਰਿੰਗ ਬਾਈ ਨੂੰ ਰਿਪੇਅਰ ਦਾ ਖਰਚਾ ਆਉਣਾ ਹੀ ਨਹੀਂ, ਬਿਲਕੁਲ ਨਹੀਂ ਆਉਣਾ, ਜਿਹੜਾ ਮੇਰਾ ਵੀਰ ਲੈ ਕੇ ਗਿਆ। ਤੇ ਆਹ ਚੀਜ਼ਾਂ ਚੈੱਕ ਕਰੋ। ਬਾਕੀ ਤੁਹਾਨੂੰ ਪਿੱਛੇ ਦਿਖਾਉਂਦੇ, ਆਹ ਬੈੱਡ ਆ ਜੀ ਇਹਦਾ, ਆਹ ਦੇਖੋ ਬੈੱਡ। ਤੇ ਆਹ ਤਾਂ ਆਪਣੇ ਕੋਲ ਜੱਸੀ ਖੜੀ ਆ। ਆਹ ਗੋਲੇ ਚੈੱਕ ਕਰੋ, ਕੋਈ ਕਿਤੋਂ ਗੋਲਾ ਨਹੀਂ ਗਲਿਆ, ਓਰੀਜਨਲ ਰੰਗ 'ਚ ਹੈ ਇਹ। ਤੇ ਆਹ ਜੀ ਇਹਦੀਆਂ ਸੀਪਾਂ ਵਗੈਰਾ ਤੇ ਨਿਸ਼ਾਨੇ ਪਏ। ਆਹ ਸੀਪ ਥੋੜ੍ਹੀ ਜਿਹੀ ਕਮਜ਼ੋਰ ਹੈਗੀ ਆ, ਯਾਨੀ ਕਿ ਪੱਤੀਆਂ ਵਗੈਰਾ ਲੱਗਣ ਵਾਲੀਆਂ। ਬਾਕੀ ਸੀਪ ਤਕਰੀਬਨ ਠੀਕ ਹੈ। ਆਹ ਪੱਤੀਆਂ ਪੁੱਤੀਆਂ ਕੁਛ ਇੱਕ ਦੋ ਟੁੱਟੀਆਂ, ਉਹ ਲੱਗਣ ਵਾਲੀਆਂ। ਆਹ ਸੀਪ ਬਿਲਕੁਲ ਓਕੇ ਆ ਨਵੇਂ, ਉਹ ਵੀ ਠੀਕ ਆ ਨਵੀਂ। ਤੇ ਤੁਹਾਨੂੰ ਆਪਾਂ ਹੁਣ ਇਹਦਾ ਦਿਖਾਉਣੇ ਆ ਜੀ ਬੈਟਰੀਆਂ। ਦੂਜੇ ਨੰਬਰ 'ਤੇ ਆ ਜਾਓ ਜੀ। ਇਹਦੀਆਂ ਬੈਟਰੀਆਂ ਨਵੀਆਂ ਨਾਲ ਟਾਟਾ ਦੀਆਂ, ਜਿਵੇਂ ਆਪਾਂ ਨੂੰ ਮਿਲੀਆਂ ਆਪਾਂ ਉਵੇਂ ਹੀ ਦੇ ਦੇਣੀਆਂ, ਟਾਟਾ ਕੰਪਨੀ ਦਾ ਵਧੀਆ। ਤੇ ਇੰਜਨ ਇਹਦਾ ਦਿਖਦਾ ਜੀ ਚਾਰ ਸੌ ਦੋ। ਤੇ ਆਹ ਗੋਲਾ ਚੈੱਕ ਕਰੋ ਮਸ਼ੀਨ ਦਾ ਇੱਧਰ ਸਾਈਡ ਤੋਂ, ਕਿਤੋਂ ਵੀ ਮਾਸਾ ਮਸ਼ੀਨ ਨਹੀਂ ਗਲੀ। ਆਹ ਬੈਰਿੰਗ ਚੈੱਕ ਕਰੋ, ਆਹ ਵੀ ਬੈਰਿੰਗ ਬਿਲਕੁਲ, ਬੈਰਿੰਗ ਤਾਂ ਉਹਨਾਂ ਬੰਦਿਆਂ ਨੂੰ ਪਾਉਣਾ ਹੀ ਨਹੀਂ ਪਊਗਾ। ਤੇ ਆਹ ਵੀ ਬੈਰਿੰਗ ਪੱਲਾ ਵੀ ਠੀਕ ਆ ਜੀ। ਆਹ ਨਟ ਢਿੱਲਾ ਥੋੜ੍ਹਾ ਜਿਹਾ, ਇਹਨਾਂ ਬੰਦਿਆਂ ਨੇ ਕੱਸਿਆ ਨਹੀਂ ਬੈਲਟ ਬੁਲਟ ਵਗੈਰਾ। ਤੇ ਬਾਕੀ ਜੀ ਆਹ ਬੈਲਟ ਥੋੜ੍ਹੀ ਕਮਜ਼ੋਰ ਆ। ਤੇ ਆਹ ਵੀ ਬੈਰਿੰਗ ਨਵਾਂ, ਬੈਰਿੰਗ ਬੂਰਿੰਗ ਤਾਂ ਤਕਰੀਬਨ ਨਵਾਂ ਹੀ ਪਾਇਆ ਇਹਨੂੰ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਆਹ ਟਾਇਰ ਚੈੱਕ ਕਰੋ ਜੀ, ਟਾਇਰਾਂ ਦੀ ਆਪਣੀ ਗਰੰਟੀ, ਇੰਜਨ ਦੀ ਗਰੰਟੀ ਆ। ਤੇ ਕੈਮਨ ਉੱਪਰੋਂ ਤੁਹਾਨੂੰ ਫਰੰਟ 'ਤੇ ਹੁਣ ਥੋੜ੍ਹਾ ਜਿਹਾ ਔਖਾ ਲੱਗਦਾ ਮੈਨੂੰ ਚੜ੍ਹਨਾ। ਤੇ ਬਾਕੀ ਜੀ ਮਸ਼ੀਨ ਦਾ ਬਿਲਕੁਲ ਹੀ ਸਮਝ ਲਓ ਤੁਸੀਂ ਜਿਹੜੇ ਹਿਸਾਬ ਨਾਲ ਮਾਡਲ ਦੇ ਹਿਸਾਬ ਨਾਲ ਇਹਦੀ ਕੰਡੀਸ਼ਨ ਅਜੇ ਨੱਬੇ ਪੈਸੇ ਪਈ ਆ ਮਸ਼ੀਨ ਦੀ। ਤੁਸੀਂ ਚੈੱਕ ਕਰ ਸਕਦੇ ਆ ਵੀਡੀਓ 'ਚ ਕਿਵੇਂ ਦੀ ਮਸ਼ੀਨ ਦਿਖ ਰਹੀ ਆ। ਤੇ ਇਹ ਜੀ ਆਪਾਂ ਇੱਕ ਤਾਂ ਡਰਾਈਵਰਾਂ ਤੋਂ ਦੁਖੀ, ਤੇ ਇੱਕ ਕੁਛ ਬੰਦੇ ਇਸ ਵਾਰ ਆਪਣੇ ਤੁਹਾਨੂੰ ਪਤਾ ਹੀ ਜਦੋਂ ਬੰਦੇ ਜਿਵੇਂ ਅੱਠ ਦਸ ਬੰਦੇ ਹੁੰਦੇ ਆ ਨਾ ਇੱਕ ਇੱਕੇ ਬੰਦੇ ਵੱਲ, ਉਹ ਥੋੜ੍ਹਾ ਜਿਹਾ ਪਰੇਸ਼ਾਨ ਕਰਨ ਲੱਗਦੇ ਆ ਕਿ ਤੂੰ ਕਿੰਨੇ ਲੱਗਿਆ ਅਤੇ ਮੈਂ ਕਿੰਨੇ ਲੱਗਿਆ, ਇਹ ਚੀਜ਼ਾਂ ਬਾਰੇ ਪੁੱਛਦੇ ਦੱਸਦੇ ਰਹਿੰਦੇ ਆ ਵੀ ਤੂੰ ਕੀ ਲੈਣੇ ਆ ਕਿਵੇਂ ਦੇ। ਉਸ ਕਰਕੇ ਥੋੜ੍ਹੇ ਜਿਹਾ ਡਰਾਈਵਰ ਪਰੇਸ਼ਾਨ ਕਰਦੇ ਆ, ਪਰੇਸ਼ਾਨੀ ਕਰਕੇ ਆਪਾਂ ਨੂੰ ਇਹ ਕੰਮ ਕਰਨਾ ਪੈ ਰਿਹਾ। ਨਹੀਂ ਤਾਂ ਆਪਾਂ ਮਸ਼ੀਨ ਲਿਆਂਦੀ ਬੜੇ ਸ਼ੌਂਕ ਨਾਲ ਲਿਆਂਦੀ ਆ ਮਸ਼ੀਨ, ਬਹੁਤ ਸ਼ੌਂਕ ਨਾਲ, ਅਤੇ ਆਪਣਾ ਵੇਚਣ ਦਾ ਕੋਈ ਇਰਾਦਾ ਨਹੀਂ ਸੀ ਕਿ ਮਸ਼ੀਨ ਆਪਾਂ ਸੇਲ ਕਰੀਏ। ਉੱਪਰ ਦੇਖੋ ਫਰੰਟ ਫਰੁੰਟ ਕੇ ਦਿਖ ਰਿਹਾ, ਕਿਤੋਂ ਨਹੀਂ ਕੋਈ ਮਾਸਾ ਵੀ ਗਲੀ, ਕੋਈ ਕੁਛ ਵੀ ਨਹੀਂ ਹੈ, ਓਰੀਜਨਲ ਮਸ਼ੀਨ ਆ। ਤੇ ਫੀਡਰ ਦੀ ਤੁਹਾਨੂੰ ਚਾਦਰ ਦਿਖਾਉਣੇ, ਚਾਦਰ ਵੀ ਚੈੱਕ ਕਰੋ ਫੀਡਰ ਦੀ, ਬਿਲਕੁਲ ਓਕੇ ਆ। ਆਹ ਚੈਨ ਦਾ ਥੋੜ੍ਹਾ ਜਿਹਾ ਫਾਲਟ ਹੈਗਾ ਜੀ, ਇਹਦਾ ਵੀ ਕੁਛ ਦੰਦਾ ਦੰਦਾ ਵਗੈਰਾ ਕੋਈ ਹੋ ਸਕਦਾ ਲੰਘਿਆ ਹੋਊਗਾ, ਕਿਉਂਕਿ ਇਸ ਵਾਰ ਨਾ ਐਤਕੀ ਮਸ਼ੀਨਾਂ ਨਾਲ ਬਹੁਤ ਧੱਕੇ ਜ਼ਿਆਦਾ ਹੋਏ ਆ। ਝੋਨੇ ਮੁੱਛਲ 'ਤੇ ਚੱਲੀਆਂ ਨਾ ਜਦੋਂ ਬਾਅਦ ਵਿੱਚ ਮਸ਼ੀਨਾਂ ਨੂੰ ਦੂਸਰਾ ਕੋਈ ਯਾਨੀ ਕਿ ਜਿੱਦਾਂ ਧੁੱਪ ਵਗੈਰਾ ਨਹੀਂ ਲੱਗਾ ਪਰਾਲੀ ਨੂੰ, ਉਹਦੇ ਕਰਕੇ ਇਹ ਮਸ਼ੀਨਾਂ ਨੇ ਬਹੁਤ ਹੀ ਦੋ ਦੋ ਕਿੱਲੇ ਕਰਕੇ ਵੱਢਿਆ ਸਾਰੀਆਂ ਨੇ। ਕਿਸੇ ਨੇ ਦੋ ਕਿੱਲੇ ਵੱਢਦੀ, ਕੋਈ ਇੱਕ ਵੱਢਦੀ, ਇਸ ਹਿਸਾਬ ਨਾਲ। ਅਤੇ ਉਹਦੇ ਕਰਕੇ ਆਪਾਂ ਡਰਾਈਵਰਾਂ ਕਰਕੇ ਮਸ਼ੀਨ ਵੇਚੀ ਆ, ਹੋਰ ਆਪਾਂ ਨੂੰ ਕੋਈ ਵੇਚਣ ਦਾ ਨਹੀਂ। ਸ਼ੌਂਕ ਨਾਲ ਲਿਆਂਦੀ, ਬੜੇ ਸ਼ੌਂਕ ਨਾਲ। ਅਤੇ ਆਹ ਪਲੇਟ ਆ ਜੀ ਇਹਦੀ syan ਦੀ, ਅਤੇ ਟੈਂਕੀ ਚੈੱਕ ਕਰੋ ਅਤੇ ਵਰਮਾ ਦੇਖੋ, ਵਰਮੇ ਦੇ ਵਿੱਚ ਯਾਨੀ ਕਿ ਕੋਈ ਪੱਚ ਵਗੈਰਾ ਨਹੀਂ ਲੱਗਿਆ, ਇੰਨਾ ਸਾਫ਼ ਵਰਮਾ, ਔਗਰ ਵਗੈਰਾ। ਇੱਧਰ ਇੰਜਣ ਆ। ਹੁਣ ਟੈਂਕੀ ਦਾ ਤੁਹਾਨੂੰ ਦਿਖਾਉਣਾ ਜੀ, ਟੈਂਕੀ ਵੀ ਦੇਖ ਲਓ ਜੀ, ਓਰੀਜਨਲ ਹੈ। ਆਹ ਦੇਖੋ, ਟੈਂਕੀ ਪੂਰੀ ਓਰੀਜਨਲ ਹੈ। ਆ ਇੱਥੋਂ ਥੋੜ੍ਹਾ ਜਿਹਾ ਮੂੰਹ 'ਤੇ ਹੈਗਾ, ਬਾਕੀ ਤਕਰੀਬਨ ਥੱਲੇ ਕੋਈ ਚਾਦਰ ਦੁਬਾਰਾ ਨਹੀਂ ਲੱਗੀ ਟੈਂਕੀ ਨੂੰ, ਨਾਲ ਦੀ ਚਾਦਰ ਆ। ਅਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਜੀ ਕਟਰ ਕੋਲੇ। ਚੈੱਕ ਕਰੋ ਜੀ ਕਟਰ। ਕਟਰ ਦਾ ਦੇਖ ਲਓ ਤੁਸੀਂ ਜੀ, ਤਾਰਾਂ ਪਾਈਆਂ ਤਕਰੀਬਨ, ਟਾਈਨਾਂ ਵਗੈਰਾ ਜਿਹਨੂੰ ਕਹਿੰਦੇ ਹੋ, ਕੋਈ ਟੈਨ ਵੀ ਵਿੰਗੀ ਨਹੀਂ। ਇਹ ਤੁਸੀਂ ਹਿਸਾਬ ਲਾ ਲਿਆ ਜੇ ਕਿ ਇਹਦੇ ਨਾਲ ਕਿੰਨਾ ਕੁ ਧੱਕਾ ਹੋਊਗਾ ਮਸ਼ੀਨ ਨਾਲ। ਕਿਤੋਂ ਕੋਈ ਟੈਨ ਵਿੰਗੀ ਨਹੀਂ, ਕੋਈ ਕਟਰ ਦੀ ਚਾਦਰ ਨਹੀਂ ਗਲੀ, ਕੋਈ ਔਗਰ ਨਹੀਂ ਗਲਿਆ ਰੂਲਾ, ਕੋਈ ਨਵੇਂ ਪੱਲੇ ਲੱਗੇ ਜੀ ਇਹਦੇ। ਤੇ ਆਹ ਦੇਖੋ ਜੀ, ਪਿੱਛੋਂ ਦੀ ਕਟਰ ਦੀ ਕੰਡੀਸ਼ਨ ਇੱਦਾਂ ਦੀ ਆ, ਅਤੇ ਉੱਪਰੋਂ ਬਿਲਕੁਲ ਸਾਫ਼ ਕਟਰ ਆ, ਬੇਦਾਗ ਕਟਰ ਆ, ਕਿਤੋਂ ਵੀ ਕੋਈ ਭੋਰਾ ਉਹ ਗੱਲਬਾਤ ਨਹੀਂ ਹੈ ਕਿ ਗਲਿਆ ਹੋਊਗਾ। ਆਹ ਬੰਦਿਆਂ ਨੇ ਜੀ ਆਪਣੇ ਨੇ ਥੋੜ੍ਹਾ ਜਿਹਾ ਗਲਤ ਲਾਤਾ ਪੀਸ, ਉਦੋਂ ਮੁੱਛਲ ਝੋਨੇ 'ਚ ਉਹਨਾਂ ਨੇ ਇਹ ਸਮਝਣੀ ਪੀਸ ਆਪਣਾ ਤਕਰੀਬਨ ਇੰਨਾ ਕੁ ਹੀ ਲੱਗਣਾ ਸੀ, ਇਹਨਾਂ ਨੇ ਜ਼ਿਆਦਾ ਲਾਤਾ, ਇੱਥੋਂ ਕੱਟ ਕਰਕੇ ਇੰਨਾ ਹੀ ਲੱਗਣਾ। ਅਤੇ ਕਿਉਂਕਿ ਆਪਾਂ ਨੇ ਮਸ਼ੀਨਾਂ ਚਲਾਈਆਂ, ਤੁਹਾਨੂੰ ਪਤਾ ਹੀ ਆ, ਦਸ਼ਮੇਸ਼ ਅਤੇ ਮਥਾੜੂ ਦੋਨੇ ਬਾਹਰ ਹੀ ਚਲਾਈਆਂ ਆਪਾਂ, ਅਤੇ ਇਹ ਮਸ਼ੀਨਾਂ ਇੱਥੇ ਲੋਕਲ ਚੱਲੀਆਂ। ਅਤੇ ਜੋ ਆਪਾਂ ਕੋਲ ਹੁੰਦੇ ਤਾਂ ਉਹਨਾਂ ਨੂੰ ਦੱਸਣਾ ਹੀ ਹੈ ਕੰਮ ਕਰਿਆ ਜੇ। ਅਤੇ ਹੁਣ ਬੈਰਿੰਗ ਦਿਖਾਉਂਦੇ ਜੀ। ਆਹ ਦੇਖੋ, ਅਸੀਂ ਬੈਰਿੰਗ ਆਹ ਵੀ ਡਬਲ ਕੀਤੇ ਆ ਜੀ, ਟੀ ਬੀ ਸੀ ਦਾ ਬੈਰਿੰਗ ਪਾਇਆ, ਬੈਰਿੰਗ ਬਿਲਕੁਲ ਓਰੀਜਨਲ ਪਾਇਆ। ਇੱਧਰ ਵੀ ਇਹੀ ਪਾਇਆ, ਇਹ ਟੀ ਆਰ ਐਕਸ ਦਾ, ਯਾਨੀ ਕਿ ਸ਼ਾਫਟ ਨਵੀਂ ਪਾ ਕੇ ਡਬਲ ਡਬਲ ਬੈਰਿੰਗ ਕੀਤੇ ਆ ਕੰਬਾਈਨ ਦੇ। ਜਿਹੜਾ ਮੇਰਾ ਵੀਰ ਲੈ ਕੇ ਜਾਊਗਾ ਨਾ ਅਤੇ ਯਾਦ ਕਰੂਗਾ, ਤਾਂ ਮਸ਼ੀਨ ਵੀ ਬਹੁਤ ਵਧੀਆ ਅਤੇ ਤਕਰੀਬਨ ਮਾਡਲ ਦੇ ਹਿਸਾਬ ਨਾਲ, ਪੰਜ ਮਾਡਲ ਦੇ ਹਿਸਾਬ ਨਾਲ ਚੀਜ਼ਾਂ ਦੇਖੋ। ਆਹ ਚੀਜ਼ ਕੋਈ ਵਿਰਲੀ ਹੁੰਦੀ ਹੈ ਸਹੀ, ਆਹ ਚੀਜ਼ ਉੱਪਰੋਂ ਗਲਿਆ ਹੁੰਦਾ, ਇਹ ਵੀ ਨਹੀਂ ਹਿੱਲਿਆ ਜੀ ਇਹਦਾ ਮਾਡਲ ਦੇ ਹਿਸਾਬ ਨਾਲ। ਅਤੇ ਬਾਕੀ ਇੱਧਰੋਂ ਹੈਵਲ ਹੋਲ ਵਗੈਰਾ ਬਿਲਕੁਲ ਓਕੇ ਆ, ਨਵਾਂ ਹੀ ਪਾਇਆ। ਇੱਧਰ ਵਾਲੀ ਸਾਈਡ ਵੀ ਬਿਲਕੁਲ ਸਹੀ ਆ। ਅਤੇ ਇਸਦੇ ਜੀ ਇਹਦੇ ਵੇਚਣ ਬਾਰੇ ਕੀ ਹਿਸਾਬ ਕਿਤਾਬ ਆ, ਕਿੰਨੇ ਦੀ ਵਿਕੀ ਆ, ਕਿੱਥੇ ਗਈ ਆ, ਇਹ ਆਪਾਂ ਪਹਿਲਾਂ ਤਾਂ ਤੁਹਾਨੂੰ ਇਹ ਦੱਸਦੇ ਹਾਂ ਕਿ ਆਪਾਂ ਬੰਦੇ ਤੋਂ ਲਿਆਏ ਸੀ ਪੰਜ ਲੱਖ ਤੇ ਪੰਜ ਹਜ਼ਾਰ ਦੀ, ਠੀਕ ਆ ਜੀ। ਪੰਜ ਲੱਖ ਪੰਜ ਹਜ਼ਾਰ ਦੀ ਲੈ ਕੇ ਆਏ ਹਾਂ ਅਤੇ ਉੱਤੇ ਥੋੜ੍ਹਾ ਜਿਹਾ ਖਰਚਾ ਪੈ ਗਿਆ, ਚਾਰ ਕੁ ਪੰਜ ਦਸ ਬਾਰਾਂ 'ਚ ਪੈ ਗਈ ਆਪਾਂ ਨੂੰ, ਪੰਜ ਬਾਰਾਂ 'ਚ ਪੈ ਗਈ ਆ। ਅਤੇ ਆਪਾਂ ਜੀ ਤੁਹਾਨੂੰ ਦੱਸਦੇ ਸੇਲ ਕਿੰਨੇ ਦੀ ਕੀਤੀ ਆ। ਇਹ ਸੇਲ ਆਪਾਂ ਕੀਤੀ ਆ ਤਕਰੀਬਨ ਚਾਰ ਲੱਖ ਤੇ ਅਠਾਨਵੇਂ ਹਜ਼ਾਰ ਦੀ, ਦਲਾਲੀ ਦਲੂਲੀ ਕੁਛ ਨਹੀਂ ਵਿੱਚ ਇਹਦੇ। ਅਤੇ ਮਸ਼ੀਨ ਦੇਖ ਲਓ, ਕੋਕੇ ਵਰਗੀ ਦਿਖਦੀ ਆ, ਬਿਲਕੁਲ ਕੋਕਾ ਹੀ ਆ। ਅਤੇ ਇੱਕ ਸਾਡੇ ਵੀਰ ਨੇ ਇੱਧਰੋਂ ਮਾਝੇ ਤੋਂ, ਆਪਣਾ ਸਬਸਕ੍ਰਾਈਬਰ ਹੀ, ਉਹ ਮਾਝਾ ਨਹੀਂ, ਨਾਭਾ ਏਰੀਆ, ਆਪਣਾ ਸਬਸਕ੍ਰਾਈਬਰ ਹੀ ਆ। ਉਹਨੇ ਪਹਿਲਾਂ ਤਾਂ ਆਪਾਂ ਨੂੰ ਬਹੁਤ ਪਰੇਸ਼ਾਨ ਕੀਤਾ, ਕਹਿੰਦਾ ਮੈਂ ਅੱਜ ਆਊਂਗਾ, ਕੱਲ੍ਹ ਆਊਂਗਾ, ਪਰਸੋਂ ਆਊਂਗਾ। ਇਸ ਤਰ੍ਹਾਂ ਕਰ ਕਰਕੇ ਅਸੀਂ ਫਿਰ ਜਿੰਨਾ ਜਿਹੜੇ ਬੰਦਿਆਂ ਨੇ ਆਪਣੇ ਕੋਲ ਆਉਣਾ ਸੀ ਮਸ਼ੀਨ ਬਾਰੇ, ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਰੋਕਦੇ ਰਹੇ ਕਿ ਸਾਡੇ ਬੰਦਿਆਂ ਨੇ ਆਉਣਾ ਇੰਨੀ ਦੂਰੋਂ, ਇੱਕ ਵਾਰੀ ਤੁਸੀਂ ਨਾ ਆਇਆ ਜੀ। ਉਹਦੇ ਚੱਕਰਾਂ 'ਚ ਉਹਨੂੰ ਮੈਂ ਵੀਡੀਓ ਕਾਲ ਵਗੈਰਾ ਕਰਕੇ ਦਿਖਾਈ, ਮੈਨੂੰ ਕਹਿੰਦਾ ਵੀਡੀਓ ਕਾਲ ਕਰ, ਇੱਦਾਂ ਕਰ, ਕਰਕੇ ਦਿਖਾਇਆ ਅਤੇ ਮੈਨੂੰ ਕਹਿੰਦਾ ਯਾਰ ਸਵੇਰੇ ਆਵਾਂਗੇ ਅਸੀਂ। ਸਵੇਰੇ ਕਰਕੇ ਸਵੇਰੇ ਮੈਨੂੰ ਕਹਿੰਦਾ ਯਾਰ, ਉਹ ਜਿਹੜੇ ਬੰਦੇ ਨੇ ਦਵਾਉਣੀ ਸੀ ਨਾ, ਉਹਨੂੰ ਕਹਿੰਦਾ ਕਿ ਨਹੀਂ ਯਾਰ ਮਸ਼ੀਨ ਨਹੀਂ ਜਾਣੀ, ਮਸ਼ੀਨ ਦੇ ਪੱਚ ਲੱਗੇ ਆ, ਇਸ ਤਰ੍ਹਾਂ ਕਰ ਕੁਰ ਕੇ ਅਤੇ ਐਂ ਕਰਕੇ ਉਹਨੇ ਵੀਡੀਓ ਕਾਲ ਮੈਨੂੰ ਕਰਵਾਈ। ਮੈਂ ਸਾਰੀ ਮਸ਼ੀਨ ਤਕਰੀਬਨ ਆਪਾਂ ਚੈੱਕ ਕਰਵਾਈ ਆ, ਹੁਣ ਤੁਹਾਨੂੰ ਵੀ ਕਰਵਾ ਰਿਹਾ। ਇਹਦੇ ਵਿੱਚ ਦੱਸਦਾ ਜੇ ਕੋਈ ਕਮੀ ਹੈਗੀ ਆ ਤਾਂ ਕਮੈਂਟ 'ਚ ਜ਼ਰੂਰ ਦੱਸਿਆ ਜੀ ਆਪਾਂ ਨੂੰ ਵੀ ਕਿਸੇ ਪਾਸੋਂ ਕੋਈ ਕਮੀ ਲੱਗਦੀ ਆ ਸਾਨੂੰ ਮਸ਼ੀਨ ਦੇ ਵਿੱਚ। ਅਤੇ ਇਹ ਆਪਾਂ ਲਿਆਂਦੀ ਜੀ ਪੰਜ ਲੱਖ ਪੰਜ ਹਜ਼ਾਰ ਦੀ ਅਤੇ ਚਾਰ ਲੱਖ ਅਠਾਨਵੇਂ ਹਜ਼ਾਰ ਦੀ ਵੇਚਤੀ ਆ। ਅਤੇ ਬਾਈਆਂ ਨੂੰ ਆਪਾਂ ਪੂਰਾ ਜੇ ਜੋ ਵੀ ਕੁਛ ਹੈਗਾ ਇਹਦੇ ਨਾਲ ਦਿਆਂਗੇ। ਬੰਦੇ ਤਾਂ ਆਪਾਂ ਮਸ਼ੀਨ ਲੈ ਕੇ ਆਏ ਜੀ, ਅਸਾਂ ਪਿੱਛੇ ਨੰਬਰ ਲਿਖਿਆ ਜੀ ਉਹਨਾਂ ਦਾ। ਅਤੇ ਉਸ ਬੰਦੇ ਨੇ ਇੰਨੇ ਹੀ ਸ਼ੌਂਕ ਨਾਲ ਪੈਸਾ ਲਾਇਆ ਮਸ਼ੀਨ 'ਤੇ, ਅਤੇ ਵੀ ਬਹੁਤ ਪੈਸਾ ਲਾਇਆ ਬੰਦੇ ਨੇ। ਅੱਜ ਦਾ ਆਪਣਾ ਬਲੌਗ ਇੰਨਾ ਹੀ ਆ ਅਤੇ ਮਿਲਦੇ ਜੀ ਕਿਸੇ ਹੋਰ ਨਵੇਂ ਬਲੌਗ 'ਚ, ਅਤੇ ਉਦੋਂ ਤੱਕ ਲਈ ਮੇਰੇ ਵੀਰਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।